ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਅੱਜ ਨਿਬੇੜੀਏ ਸਾਰਾ ਮਿੱਟੀ ਮੁੱਟੀ, ਸਾਰਾ ਗੰਦ ਪਿੱਲ ਜਿਹਾ ਕੱਢੀਏ, ਕੱਢ ਕੇ ਤੇ ਲਾਈਏ ਸੰਦਾ ਆਪਣੀ ਜਗ੍ਹਾ ਤੇ। ਇਹਨੂੰ ਕਰਕੇ ਪਿੱਛੇ ਤੇ ਇਹਦੇ ਚੋਂ ਬੀ ਬੂ ਕੱਢਣ ਵਾਲਾ ਬਸ। ਬੀ ਬੂ ਕੱਢ ਕੇ ਤੇ ਆਪਾਂ ਨਿਬੇੜ ਦਿੰਦੇ ਹਾਂ ਕੰਮ ਸਾਰਾ। ਠੀਕ ਹੈ ਜੀ। ਲਓ ਵੀ ਮਿੱਤਰੋ, ਸੁਪਰ ਸੀਡਰ ਵੀ ਧੋ ਲਈਏ, ਮਿੱਟੀ ਮੁੱਟੀ ਲਾਹ ਦਈਏ ਜਿਹੜੀ ਹੈ ਵੇ। ਸੰਦੇ ਬੰਦੇ ਲੈ ਆ ਸੰਤੋਸ਼ ਸਿੰਘ। ਸੰਤੋਸ਼ ਆ ਪੱਤੀ ਲਾਹ ਹੀ ਨਾ ਦਈਏ ਯਾਰ, ਕਿ ਰਹਿਣ ਦਈਏ ਹਨਾ? ਚੱਲ ਥੱਲੜੇ ਪਾਸੇ ਵੇ, ਇਹਦੇ ਥੱਲੇ ਜਾਂ ਤੇ ਕੋਈ ਬਾਲਾ ਬੁੱਲਾ ਲਾ ਲਈਏ, ਇਹਦੇ ਨਾਲ ਉੱਡ ਜਾਏਗਾ। ਥੱਲੇ ਮਿੱਟੀ ਬੜੀ ਏ। ਹੂੰ ਵੇਖ, ਵੈਸੇ ਲੱਥ ਹੀ ਗਈ ਯਾਰ ਮਿੱਟੀ ਤੇ, ਉਤਰ ਹੀ ਗਈ ਏ ਥੋੜੀ। ਆ ਗੁੱਠ ਚ ਹੈਗੀ ਆ ਪਿਛਲੇ ਪਾਸੇ ਆ, ਇੱਥੋਂ ਇੱਥੋਂ ਇਹ ਇੱਥੋਂ ਨਾ ਇੱਥੇ ਮਾੜਾ ਜਿਹਾ ਸਾਈਡ ਤੇ ਹੋ ਗਿਆ ਬਸ। ਆ ਜਿਹੜੇ ਉਹ ਨੇ ਬਾਕੀ ਲੱਥ ਹੀ ਗਈ ਮਿੱਟੀ ਮੁੱਟੀ, ਬਸ ਥੋੜੀ ਬਹੁਤੀ ਰਹਿ ਗਈ। ਆ ਗੁੱਠ ਚ ਬਹਿ ਕੇ ਲਾਹ ਲਿਆ ਬਸ।
ये कैसे लग गया अपने मन।
ਜੈਨ ਭੈਣ ਚੋਸ ਉਹਦਾ ਉਹ ਹੋ ਗਿਆ ਖਰਾਬ, ਨਾਸ ਕਰਤਾ ਸਾਰੀ ਸ਼ੋਅ ਦਾ ਅੰਦਰੋਂ। ਇੱਥੇ ਡੈਂਪਿੰਗ ਸ਼ੀਟ ਲਵਾਵਾਂਗੇ। ਆ ਸਵੇਰ ਸਵੇਰੇ ਆ ਨਾਟ ਉਹ ਡੁਪਲੀਕੇਟ ਲੈ ਕੇ ਲਾਇਆ ਸੀ, ਉਹ ਖਰਾਬ ਹੋ ਗਿਆ, ਫਿਰ ਉਹ ਪਾਇਆ। ਨਜ਼ਰ ਨਹੀਂ ਲੱਗ ਜਾਂਦੀ ਜਿਵੇਂ, ਉਹੀ ਕੰਮ ਹੋਇਆ ਫਿਰ। ਆਹ ਵੇਖੋ, ਉੱਥੋਂ ਉੱਥੋਂ ਸਾਰਾ ਨਾਸ ਹੋਇਆ ਪਿਆ।
ये साला बड़ा है, छोटा वाला लेना।
ਮਿੱਟੀ ਮੁੱਟੀ ਲੱਥਦੀ ਪਈ ਏ, ਆਪਾਂ ਉਦੋਂ ਤੱਕ ਤਵੇ ਤੁਵੇ ਧੋ ਲਈਏ, ਖਿੱਚ ਦਈਏ ਕੰਮ। ਇੱਕ ਵਾਰੀ ਗਿੱਲਾ ਜਿਹਾ ਕਰਕੇ ਛੱਡ ਦਾਂਗੇ ਵੀਹ ਪੱਚੀ ਮਿੰਟ, ਮਿੱਟੀ ਮੁੱਟੀ ਸਾਰੀ ਗਲ ਜਾਂਦੀ ਏ, ਫਿਰ ਬਾਅਦ ਚ ਨਿਬੇੜ ਕੇ ਪਰਾਂ ਮਾਰਾਂਗੇ। ਜਿੱਦਣ ਹੀ ਕੰਪਰੈਸਰ ਲਾਣਾ ਉਦਣ ਹੀ ਬੜਾ ਲਾਈਟ ਤੰਗ ਕਰਦੀ, ਬੜਾ ਜ਼ਿਆਦਾ। ਆ ਉਦਣ ਨਟ ਲੈ ਕੇ ਲਾਇਆ ਸੀ ਡੁਪਲੀਕੇਟ, ਚੱਲਿਆ ਨਹੀਂ ਮੈਂ ਕਹਿੰਦਾ ਦਸ ਦਿਨ ਵੀ। ਓਰੀਜਨਲ ਓਰੀਜਨਲ ਸਾਨੂੰ ਇਸੇ ਨਟ ਦੀ ਦਿੱਕਤ ਹੈ, ਪਰ ਇਹ ਫਿਰ ਉਹੀ ਦੁਬਾਰਾ ਲਾਇਆ।
ਆਹ ਫਾਇਦਾ ਛੋਟੀ ਪੇਟੀ ਦਾ। ਜਦੋਂ ਉਹ ਐਡਾ ਪੇਟ ਲੱਗਾ ਸੀ ਪਿੱਛੇ ਨੂੰ ਸੋਲਾਂ ਇੰਚੀ, ਉਦੋਂ ਫਿਰ ਉਹਦਾ ਨਾਮ ਕੀ ਹੈ, ਜਨਰੇਟਰ ਨਹੀਂ ਸੀ ਪੈਂਦਾ, ਬੜੀ ਦਿੱਕਤ ਹੁੰਦੀ। ਬਸ ਰਹਿ ਗਿਆ ਥੋੜਾ ਜਿਹਾ, ਨਿਬੜ ਜਾਣਾ। ਗਿਆ ਇਹ ਲੈਣ ਕੁਰਤ ਕੁਰਤ ਜੀ ਤੇ ਥੋੜਾ ਬਹੁਤਾ ਵਿੱਚ ਰੱਸੀਆਂ ਨੇ, ਨਿਬੇੜ ਕੇ ਬਸ ਨਿਬੜਿਆ ਹੀ, ਥੋੜਾ ਹੀ ਰਹਿ ਗਿਆ। ਇੱਕ ਲਿਫਟ ਦਾ ਵਾਲ ਸੀ ਤੇ ਉਦੋਂ ਬਲੋਚ ਫਿਰੇ ਗਿਆ ਹਾਂ ਕਣਕ ਬੀਜਣ, ਉਦੋਂ ਮਾਮਾ ਆਂਦਾ ਵੀ ਇੱਕ ਲਿਫਟ ਦਾ ਵਾਲ ਸਾਡੇ ਵਾਲੇ ਟਰੈਕਟਰ ਦਾ ਵੀ ਹੋ ਗਿਆ। ਜਦੋਂ ਵੱਜਦਾ ਨਾ ਖੱਡੇ 'ਚ ਤੇ ਉਦੋਂ ਮੰਨ ਲਓ ਵੀ ਛੱਡ ਦਿੰਦਾ, ਨਹੀਂ ਛੱਡਦਾ ਵੀ ਨਹੀਂ, ਮੰਨ ਲਓ ਕਿ ਲੋਡ ਪੈਣ ਲੱਗ ਜਾਂਦਾ ਟਰੈਕਟਰ ਤੇ, ਉਵੇਂ ਜਿੱਥੇ ਚੁੱਕੀ ਉੱਥੇ ਹੀ ਰਹਿਣੀ ਲਿਫਟ, ਮਾੜੀ ਜਿਹੀ ਵੀ ਥੱਲੇ ਨਹੀਂ ਆਉਣੀ ਇੱਕ ਪਰਸੈਂਟ ਵੀ। ਵੇਖੋ ਹੁਣ ਨਿਬੜ ਗਿਆ ਕੰਮ, ਹੁਣ ਕਰਾ ਲਾਂਗੇ। ਸੀਜ਼ਨ 'ਚ ਟਾਈਮ ਨਹੀਂ ਲੱਗਾ ਬਿਲਕੁਲ ਵੀ, ਸਮਾਲਾ ਵਾਧੂ ਆਂਦੇ ਨੇ। ਬਾਕੀ ਵੇਖੋ ਵਾਲ ਏ ਸੈਟਿੰਗ ਆ ਗਈ ਤੇ ਆਪੇ ਪਾ ਲਾਂਗੇ। ਮਿੱਤਰੋ, ਸੰਤੋਸ਼ ਧੋ ਦੇਗਾ ਆਪੀ, ਆਪਾਂ ਲੰਮੇ ਪੈਣ ਲੱਗੇ ਆ। ਕੰਮ ਜਾਣੇ ਠੀਕ, ਥੋੜਾ ਜਿਹਾ ਸਿਰ ਪੀੜ ਕਰਨ ਦਿਆ। ਟਰੈਕਟਰ ਵੀ ਸੰਤੋਸ਼ ਬੁਰਸ਼ ਲਿਆਂਦਾ ਉੱਤੋਂ ਟਾਇਰਾਂ ਤੇ ਮਾਰਨ ਵਾਲਾ, ਟਾਇਰਾਂ ਦੇ ਸ- ਬਾਹਰਲੀ ਸਾਈਡ ਮਾਰਦੀ ਚੰਗੀ ਤਰ੍ਹਾਂ, ਪਾਣੀ ਪੂਣੀ ਮਾਰ ਕੇ ਨਾ ਮਾਰਦੀ ਨਿਬੇੜਦੀ ਟਰੈਕਟਰ ਵੀ। ਫਿਰ ਕੱਲ ਨੂੰ ਭੇਵੇ ਲੈ ਕੇ ਜਾਣਾ। ਨਿਬੜ ਦੇਖੋ ਮਾਰ ਲੈ ਇਹਦੇ ਸੁਪਰ ਸੀਡਰ ਦੀਆਂ ਨਾਲੀਆਂ ਕੱਲ ਨੂੰ ਲਾ ਕੇ ਰੱਖ ਦਾਂਗੇ। ਫਾਲਿਆਂ ਫੁਲਿਆਂ ਤੇ ਰਹਿਣ ਦੇ, ਬਸ ਆ ਇੱਥੇ ਮਾਰ ਮੁਰ ਦੇ ਤੇ ਅੰਦਰੋਂ। ਚੱਲ ਨਿਬੜ ਗਿਆ, ਜਿੱਥੇ ਡੰਡਾ ਡੁੰਡਾ ਪਿਆ ਇੱਥੇ ਮਾਰ ਲਈ ਹਨਾ, ਬਸ ਠੀਕ ਹੈ। ਨਿਬੇੜ ਦਾ ਕੰਮ ਨਿਬੜ ਜਾਣਾ ਵੀ ਦਸ ਮਿੰਟਾਂ ਦਾ ਕੰਮ ਰਹਿ ਗਿਆ ਬਸ। ਟਾਇਰ ਮੇਰੀ ਸਲਾਹ ਏ ਆਈ ਸਹੀ, ਨਹੀਂ ਤਾਂ ਰਿਮ ਚੇਂਜ ਕਰਾਵਾਂਗੇ, ਰਿਮ ਪਾਵਾਂਗੇ ਵੱਡੇ ਨਿੱਕਰ। ਵੇ ਮਿੱਤਰੋ, ਆਪਾਂ ਖਾਦ ਲੈਣ ਚੱਲੇ ਆ। ਖਾਦ ਕੋਈ ਨਹੀਂ ਲਿਆਂਦੀ, ਸੁਸਾਇਟੀ ਚ ਆਈ ਕੋਈ ਨਹੀਂ ਹਜੇ। ਉੱਥੋਂ ਮਿਲ ਗਈ ਸੌ ਕੱਟਾ, ਸੌ ਕੱਟੇ ਉੱਥੋਂ ਲੈ ਆਉਂਦੇ ਆ। ਬਾਕੀ ਵੇਖਾਂਗੇ ਕੀ ਬਣਦਾ ਜੇ ਕੰਮ ਚੱਲ ਗਿਆ ਤੇ। ਪੰਜਾਹ ਕੱਟੇ ਖਾਦ ਹੁਣ ਲੈ ਜਾਂਦੇ ਆ, ਇੱਕ ਵਾਰੀ ਕੰਮ ਚੱਲ ਜੇਗਾ। ਬਾਕੀ ਆਂਦੇ ਨੇ ਬਾਅਦ ਚੋਂ ਲੈ ਜਿਓ। ਸਲਫਰ ਤੇ ਇੱਕ ਫੋਟ ਵਾਲੀ ਪਾਉਣ ਲੱਗਿਆ ਨਾਲ, ਪੈਲੀ ਪਾਣੀ ਪੂਣੀ ਪੀ ਜਾਂਦੀ ਏ।
ਹੋਰ ਤੇ ਪਤਾ ਨਹੀਂ, ਟਰਬੋ ਦਾ ਜਿੱਥੋਂ ਜਿੱਥੋਂ ਟਰੈਕਟਰ ਲੰਘਦਾ ਉੱਥੋਂ ਤੋਂ ਮੂੰਹ ਸਿੱਧੇ ਹੋ ਜਾਂਦੇ ਨੇ। ਐਵੇਂ ਲੱਗਦਾ ਟਰੈਕਟਰ ਨੂੰ ਇੰਜ ਪਾਟ ਹੀ ਜਾਣਾ। ਸਵਾਦ ਤੇ ਇਹਦਾ ਹੀ ਹੈ। ਤੇ ਗਿਆ ਕੰਮ ਕੁੰਮ ਤੇ ਚੱਲੀਏ ਹੁਣ ਘਰਾਂ ਨੂੰ। ਥੋੜਾ ਬਹੁਤਾ ਘਰ ਦਾ ਸੌਦਾ ਲੈਣਾ ਸੀ, ਉਹ ਲਿਆ ਥੋੜਾ ਬਹੁਤਾ। ਬਾਕੀ ਡੈਡੀ ਆਏ ਸਨ, ਉਹ ਲੈ ਗਏ ਨੇ ਆਪੀ। ਲੋ ਵੀ ਮਿੱਤਰੋ, ਆਪਾਂ ਚੱਲੇ ਮੋਟਰ ਤੇ ਗੇੜਾ ਮਾਰਨ। ਪਿੰਡ ਵਾਲੀ ਚਲਾਤੀ ਏ ਤੇ ਟੁੱਕਰ ਵਾਲੀ ਚਲਾਤੀ ਏ। ਪਿੰਡ ਵਾਲੀ ਲਾਈਟ ਆਉਣਾ ਹੀ ਏ। ਗ੍ਰਿਪ ਲੱਗੇ ਨੇ, ਗ੍ਰਿਪ ਲੱਗੇ ਨੇ। ਚੱਲ ਠੀਕ ਹੈ, ਆ ਜਾ। ਚਲੋ ਜਾ ਕੇ ਚਲਾਉਂਦੇ ਹਾਂ ਆਪਾਂ। ਆਪਾਂ ਬੂਟ ਲਿਆਂਦੇ ਹਨ ਸਪਰੇਅ ਸਪਰੂ ਵਾਸਤੇ, ਬੜਾ ਕੰਮ ਦਿੰਦੇ ਨੇ। ਤਰੇਲ ਤਰੂਲ ਕੋਈ ਦਿੱਕਤ ਨਹੀਂ, ਮੰਨ ਲਓ ਗੋਡਿਆਂ ਤੋਂ ਉੱਤੇ ਤੱਕ ਹੁੰਦੇ ਨੇ। ਉੱਤੇ ਆ ਤਸਮੇ ਬੰਨੇ ਜਾਂਦੇ ਨੇ, ਬੜੇ ਵਧੀਆ, ਬੜੀ ਘੈਂਟ ਚੀਜ਼ ਹੈ। ਇਹ ਆਏ ਸਨ ਬਾਈ ਸੌ ਦੇ ਸ਼ਾਇਦ, ਹਾਂ ਬਾਈ ਸੌ ਦੇ ਆਏ ਸਨ। ਤੇ ਇੱਕ ਹੋਰ ਮੰਗਾਵਾਂਗੇ ਹੁਣ। ਚਲੋ ਚਲਾਈਏ ਮੋਟਰ। ਆਹ ਪੈਪ ਇੱਧਰ ਲਾ ਲਈਏ ਨਾ। ਲਾ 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 ਲਾ। ਠੰਡ ਪੂਰੀ ਪੈਣ ਲੱਗ ਗਈ ਮਿੱਤਰੋ ਹੁਣ। ਨੱਕੇ ਨੁੱਕੇ ਆਪਾਂ ਕਰਤੀ ਸਾਰੀ ਸੈਟਿੰਗ। ਆ ਰਹਿ ਗਿਆ ਇੱਕ, ਆਹ ਲਾ ਕੇ ਬਸ ਹੁਣੇ ਮੋਟਰ ਚਲਾ ਦਿੰਨੇ ਆ, ਬਾਕੀ ਸੈੱਟ ਕੰਮ ਜਾਣਾ। ਦੱਬ ਦੇ ਬਸ, ਦੱਬ ਦੇ, ਦੱਬ। ਚੱਲ ਹਾਂ, ਉਰਾਂ ਨੂੰ ਕਰ ਲੈਣਾ। ਲੱਗੀ ਨੀ? ਆਹ ਤਾਂ ਲੱਗ ਗਈ ਹੈ। ਉਹ ਨਹੀਂ ਲੱਗੀ, ਪਰਾਂ ਨੂੰ ਘੁਮਾ ਦੇ ਬਸ। ਹੋ ਜਾ, ਛੱਡੀ ਛੱਡੀ, ਹੱਥ ਛੱਡ।
ਲੱਗ ਗਈ ਬਸ, ਚੱਲ ਲੱਗ ਗਈ। ਲੈ ਮੋਟਰ ਚਲਾਈ ਆਪਾਂ। ਆਹ ਲੱਗਾ ਗੋਡਾ। ਹਾਂ, ਲੱਗਾ। ਚੱਲ ਮੋਟਰ ਚਲਾਈ, ਆ ਜਾ। ਚੱਲ ਸਟਾਲੇ ਨੂੰ ਪਾਤੀ ਖਾਦ ਹੈਂ। ਚੱਲ ਠੀਕ ਹੈ, ਚੰਗਾ। ਅੱਛਾ, ਪਿੰਡ ਸਾਰੇ ਹੀ ਜਗ੍ਹਾ ਪੈ ਗਈ ਏ। ਠੀਕ ਹੈ, ਚੰਗਾ ਕੀਤਾ। ਸੱਟੇ ਜਾਵਾਂ ਲਾਈਟ ਲੋਟ। ਪਹਿਲਾਂ ਮੋਟਰ ਸਾਡੀ ਉੱਥੇ ਹੁੰਦੀ ਸੀ, ਉੱਥੇ ਤਿੰਨ ਬੋਰ ਬਹਿ ਗਏ ਸਨ। ਫਿਰ ਅਸੀਂ ਇੱਥੇ ਲੈ ਕੇ ਆਏ, ਇੱਥੋਂ ਪਾਈਪਲਾਈਨ ਦੱਬ ਕੇ ਲੈ ਗਏ ਉੱਥੇ। ਹਾਂ ਵੇ ਕਿੰਨੇ ਕਿੰਨੇ ਟਾਈਮ ਬਾਅਦ ਚਲਾਈ ਹੈ ਨਾ ਸੰਤੋਸ਼, ਉਹਦੇ ਕਰਕੇ ਵੇਖ ਪਾਣੀ ਚੱਲਦਾ ਪਿਆ ਉੱਤੋਂ ਦੀ। ਚੱਲੇਗਾ ਥੋੜਾ ਟਾਈਮ। ਆ ਜਾਓ ਵੀ। ਜਿਵੇਂ ਮਿੱਟੀ ਮਿੱਟੀ ਰੁਕੀ ਹੁੰਦੀ ਹੈ ਨਾ, ਪਾਣੀ ਆਪਾਂ ਕੱਢਨੇ ਆ ਵਾਪਸ ਉਹਦੇ ਕਰਕੇ। ਆਹ ਨੱਕਾ ਤੇ ਬੰਦ ਜਮਾ ਸਹੀ ਹੈ। ਉਹ ਮਿੱਤਰੋ, ਨਾਲ ਨਾਲ ਪਿੰਡ ਵਾਲਿਆਂ ਪਾਣੀ ਲਾਇਆ ਸੀ, ਉਹ ਨਾਲ ਨਾਲ ਸਿਰ ਗਿਆ। ਸਿਰੇ ਕਰਕੇ ਸਾਨੂੰ ਇਹੀ ਲਾਲਚ ਵੀ ਫਿਰ ਬਾਅਦ ਚੋਂ ਇੰਨੀ ਜਗ੍ਹਾ ਜੇ ਦੁਬਾਰੀ ਦੁਬਾਰਾ ਭਰੀ ਮੰਨ ਲਓ, ਉਹ ਫਿਰ ਕਣਕ ਦਾ ਓਨਾ ਫਿਰ ਨਾਸ ਹੁੰਦਾ। ਸਾਡੀ ਪੈਲੀ ਵੀ ਐਵੇਂ ਦੀ ਹੈ। ਲੋ ਵੀ ਮਿੱਤਰੋ, ਚੱਲ ਗਈ ਜਮਾਂ ਸਹੀ ਪਰਮਾਤਮਾ ਦੀ ਮਿਹਰ ਨਾਲ। ਆਪਾਂ ਮੰਨ ਲਓ ਗੁੱਠੋਂ ਨਹੀਂ ਪਾਣੀ ਲਾਉਂਦੇ, ਆਪਾਂ ਇੱਥੋਂ ਲਿਜਾ ਕੇ ਅੱਧ ਜਿਹੇ 'ਚ ਸੁੱਟ ਦੇਣਾ ਬਸ ਉੱਥੇ। ਹੁਣ ਆਹ ਵੇਖੋ, ਆਹ ਨਾਲ ਨਾਲ ਉੱਗੀ ਹੋਈ ਨਹੀਂ, ਪਾਣੀ ਦਿੱਤਿਆਂ ਨਿਕਲੋਣੀ, ਬਾਕੀ ਸਾਰੀ ਜਗ੍ਹਾ ਸਹੀ ਹੈ। ਇੱਥੇ ਹੀ ਬਸ ਦਿੱਕਤ ਹੈ ਜਿਹੜੀ ਪਹਿਲਾਂ ਬੀਜੀ ਸੀ, ਪਚਾਸੀ ਕੁ ਪਰਸੈਂਟ ਦਾਣੇ ਨਿਕਲੇ ਨੇ, ਪੰਦਰਾਂ ਪਰਸੈਂਟ ਰਹਿੰਦੇ ਨੇ। ਇੱਥੇ ਹੋਈ, ਉੱਥੇ ਬੜੀ ਵਧੀਆ ਹੋਈ ਹੈ। ਜਿੰਨਾ ਟਾਈਮ ਤਰੇਲ ਪਈ ਨਾ, ਉਨਾ ਟਾਈਮ ਬੜੀ ਵਧੀਆ ਰਹੀ ਹੈ। ਬਾਕੀ ਚਲੋ ਜੋ ਪਰਮਾਤਮਾ ਨੇ ਦੇਣਾ, ਸੱਚੇ ਪਾਤਸ਼ਾਹ ਨੇ। ਲੋ ਵੀ ਮਿੱਤਰੋ, ਆਹ ਵੇਖੋ, ਆਪਾਂ ਇੱਥੇ ਲਿਜਾ ਕੇ ਰੱਖ ਦੇਣਾ। ਅਗਲੀ ਗੁੱਠ ਭਰ ਗਈ, ਫਿਰ ਪਿੱਛੇ ਭਰਦਾ ਆਈ ਜਾਏਗਾ ਆਪਣੇ ਹਿਸਾਬ ਨਾਲ। ਕਰਾਹ ਵੱਜਾ ਹੁੰਦਾ, ਪੱਧਰ ਪੈਲੀਆਂ ਨੇ, ਹੁਣ ਤੇ ਕੋਈ ਦਿੱਕਤ ਹੀ ਨਹੀਂ ਮੰਨ ਲਓ। ਦਿੱਕਤ ਉਦੋਂ ਹੁੰਦੀ ਜਦੋਂ ਕਰਾਹ ਕਰੋ। ਹਾਂ ਬਸ ਹੁਣ ਸੈਟਿੰਗ ਜਮਾ।
ਚੱਲ ਚੱਲੀਏ ਵੀ। ਮੋਟਰ ਚਲਾਈ ਯਾਰ ਬੜੇ ਟਾਈਮ ਬਾਅਦ। ਇਹਦੇ 'ਚ ਜਿਵੇਂ ਮੰਨ ਲਓ ਹਜੇ ਕਚਰਾ ਕੁਚਰਾ ਗੰਦ ਜਾਣਾ ਵਿੱਚ, ਮਿੱਟੀ ਮੁੱਟੀ, ਇਹਦੇ ਚੋਂ ਪਾਈਪਲਾਈਨ 'ਚ ਪਾਣੀ ਵਾਪਸ ਆਉਂਦਾ ਨਾ। ਹੁਣ ਇਹ 'ਚ ਚਲਾ ਕੇ ਥੋੜਾ ਜਿਹਾ ਇੱਥੇ ਸਰੋਂ 'ਚ ਛੱਡ ਦਿੰਦੇ ਆ। ਸਰੋਂ ਵੀ ਵੈਸੇ ਭਰਨੀ ਹੋਈ ਹੈ। ਮੰਨ ਕੇ ਥੋੜਾ ਜਿਹਾ ਚਲਾ ਦਿੰਦੇ ਆ ਇੱਧਰ। ਹਾਂ, ਸਹੀ ਹੈ, ਸਹੀ ਹੈ। ਉੱਥੋਂ ਵੀ ਰੁਕ ਜਾਣਾ ਹੌਲੀ ਹੌਲੀ ਮਿੱਤਰਾ, ਆ ਜਾਣੀ ਸੈਟਿੰਗ ਇੱਥੋਂ ਵੀ। ਜਾਏਗਾ ਥੱਲੇ, ਵੇਖਿਓ ਹੁਣੇ ਆਏਗੀ ਸੈਟਿੰਗ। ਹੋਰ ਘਟਾ ਦਿੰਦੇ ਆ ਥੋੜਾ ਜਿਹਾ। ਹਾਂ, ਸਹੀ ਹੈ। ਆ ਗਿਆ ਫਿਰ ਪਾਣੀ ਉੱਤੇ। ਇਹ ਬੜਾ ਪੰਗਾ ਹੈ। ਹੁਣ ਚੱਲ ਜੇਗੀ ਨਾ ਘੰਟਾ ਡੇਢ, ਫਿਰ ਆਪ ਹੀ ਸੈੱਟ ਹੋ ਜਾਏਗਾ, ਥੱਲੇ ਜਾਈ ਜਾਏਗਾ। ਹੁਣ ਬਸ ਥੋੜਾ ਕੁ ਟਾਈਮ ਕਰੇਗਾ ਦਿੱਕਤ। ਚੱਲ ਚੱਲੀਏ ਯਾਰ, ਫਿਰ ਆਉਣਾ ਪੈਣਾ ਬਾਰਾਂ ਇੱਕ ਵਜੇ। ਆਪ ਹੀ ਚੱਲੀ ਜਾਏਗਾ ਥੋੜਾ ਬਹੁਤਾ, ਚੱਲਿਆ ਵੀ ਤੇ ਹੋ ਜਾਏਗਾ ਬੰਦ ਹੌਲੀ ਹੌਲੀ। ਆਪੇ ਨਹੀਂ ਤੁਰ ਜਾਣਾ ਥੱਲੇ। ਚੱਲ ਚੱਲੀਏ। ਹਾਂ, ਕਣਕ ਲੇਟ ਬੀਜੀ ਏ, ਇਹਦਾ ਵੀ ਡਰ ਏ ਨਾ ਥੋੜਾ ਜਿਹਾ ਇਹਦੇ ਚ ਪਾਣੀ ਨਾ ਜਾਏ। ਵੈਸੇ ਤੇ ਚਲੋ ਹੋ ਹੀ ਜਾਏ ਸ਼ਾਇਦ ਸੈਟਿੰਗ, ਕਦੀ ਤੇ ਥੱਲੇ ਟੁਰ ਜਾਂਦਾ ਜੰਮ। ਆ ਵੇਖੋ ਹੁਣ ਜਿਵੇਂ ਜਿਵੇਂ ਮਿੱਟੀ ਜੀ ਸਾਫ਼ ਹੋਈ ਜਾਂਦੀ ਨਾ, ਉਵੇਂ ਉਵੇਂ ਸੈਟਿੰਗ ਆਈ ਜਾਂਦੀ ਹੈ। ਚੱਲ ਯਾਰ ਚੱਲੀਏ, ਇਹਨੂੰ ਵਿੰਦੇ ਰਹੇ ਤੇ ਕਦੀ ਘੱਟ ਕਰ ਲੈਣਾ ਕਦੀ ਵੱਧ। ਸਾਢੇ ਬਾਰਾਂ ਹੋ ਗਏ ਨੇ ਮਿੱਤਰੋ, ਗੇੜਾ ਮਾਰਨ ਆਏ ਸਾਂ, ਅਜੇ ਭਰਿਆ ਨਹੀਂ, ਅਜੇ ਘੰਟਾ ਡੇਢ ਹੋਰ ਲੱਗੇਗਾ, ਦੋ ਕੁ ਵਜੇ ਆਵਾਂਗੇ। ਬਾਕੀ ਇਕੱਲਾ ਹੀ ਆਇਆ ਸੀ ਹੁਣ ਗੇੜਾ ਮਾਰਨ, ਤੇ ਪਾਣੀ ਪੂਣੀ ਬਦਲਣਾ ਹੋਏਗਾ ਫਿਰ ਉਹਨੂੰ ਫੋਨ ਕਰ ਲਾਂਗੇ ਨੌਕਰ ਨੂੰ, ਆਪੇ ਆ ਜਾਏਗਾ ਸੰਤੋਸ਼। ਡੇਢ ਵੱਜ ਗਿਆ ਮਿੱਤਰੋ, ਠੰਡ ਫੁੱਲ ਤਸੱਲੀਆਂ ਦੀ ਆ, ਬੜੀ ਠੰਡ ਯਾਰ। ਬਾਰਾਂ ਵਜੇ ਆਏ ਸੀ ਗੇੜਾ ਮਾਰਨ, ਉਦੋਂ ਭਰਿਆ ਨਹੀਂ ਸੀ। ਲਗਾਉਂਦਾ ਹੁਣ ਸੰਤੋਸ਼ ਪਾਣੀ ਬਦਲ ਲੇਗਾ ਆਪੀ। ਬੜੀ ਠੰਡ ਯਾਰ, ਤਸੱਲੀ ਹੋਈ ਵੀ ਠੰਡ ਵਾਲੀ। ਹਾਂ ਜੀ, ਅੱਗੋਂ ਅੱਗੋਂ ਕੀ ਬਣੇਗਾ।
ਇੱਕ ਗੁੱਠ ਰਹਿ ਗਈ ਬਸ ਉਹਨੇ ਉਧਰ ਨਹੀਂ, ਸਵੇਰੇ ਸੁੰਡਕਾ ਲਾਉਣਾ ਪੈਣਾ। ਵਿੱਚ ਸੁੰਡਕਾ ਸੁੱਟ ਦਿੰਦੇ ਆ ਨਾ ਇਹਦੇ ਨਾਲ। ਡਾਕਰ ਪੈਲੀ ਚ ਪਾਣੀ ਮੰਨ ਲਓ ਜੇ ਖਲੋਤਾ ਖਲੋਤੀ ਰਹਿਣਾ, ਇਹਨੇ ਮੈਰਾ ਪੈਲੀ ਪੀ ਜਾਂਦੀ ਹੈ। ਆ ਨੱਕੇ ਕੋਲੋਂ ਜਾਂ ਤੇ ਚਲੋ ਜਦੋਂ ਬਦਲਣਾ ਉਦੋਂ ਕਰ ਦੇਣੀ ਸੈਟਿੰਗ। ਠੰਡ ਵੀ ਤਸੱਲੀਆਂ ਵਾਲੀ ਹੈ। ਕੀ ਸਿਸਟਮ ਉਹ ਮਾੜਾ ਜਿਹਾ ਉਹਨਾਂ ਨੂੰ ਘੁਮਾ ਦਾਂਗੇ ਫਿਰ, ਹੋਰ ਕੀ। ਠੰਡ ਵੀ ਬੜੀ ਭੈਣ ਨੂੰ ਲੰਨ ਲੈਣੀ, ਉੱਥੋਂ ਧੋਣਾ ਪੈਣਾ ਪੈਰ। ਆਹ ਲੈ ਸੰਤੋਸ਼। ਓਏ ਹੋਏ ਹੋਏ, ਇੱਥੇ ਪਾਣੀ ਫੁੱਲ ਗਰਮ ਹੈ, ਉੱਥੇ ਠੰਡਾ ਹੀ ਫੁੱਲ। ਇੱਥੇ ਤੇ ਐਵੇਂ ਜਿਵੇਂ ਨਾਲੇ ਬੰਦਾ, ਕੋਈ ਚੱਕਰ ਨਹੀਂ। ਬੁਰੀ ਕਾਰ ਹੁੰਦੀ ਹੈ। ਫੁੱਲ ਆ ਪੈਂਦੀ ਪਈ ਹੈ ਜਿਵੇਂ ਮੰਨ ਲਓ। ਆਹ ਸਾਈਡ ਪਾਣੀ ਠੰਡਾ ਹੈ, ਆਹ ਸਾਈਡ ਗਰਮ ਹੈ, ਕੀ ਚੱਕਰ ਹੈ ਸਾਲਾ। ਲੱਗ ਗਿਆ ਪੈਪ ਪੂਪ। ਆਪਾਂ ਫਰਕ, ਹੁਣ ਚੱਲੀਏ ਘਰਾਂ, ਹੁਣ ਜਾ ਕੇ ਸੋਵਾਂਗੇ। ਅੰਗੂਠ ਜੀ ਜੇ ਮੰਨ ਲਓ ਪਿੱਛੋਂ ਰਹਿ ਵੀ ਗਈ ਤੇ ਉਹ ਕੋਲੋਂ ਹੀ ਭਰ ਦਿਆਂਗੇ। ਭਰ ਹੀ ਜਾਣਾ ਬਾਕੀ ਸਾਰਾ। ਰਹਿੰਦੀ ਹੈ ਜੇ ਸਾਡੇ ਤਿੰਨ ਤਿੰਨ ਘੰਟੇ ਲਾਈਟ ਰਹਿੰਦੀ ਸ਼ਾਇਦ। ਇਹ ਤਿੰਨ ਵੱਜ ਗਏ ਨੇ। ਬਾ ਆ ਆ ਕਿੱਲੇ ਜੀ ਇਹ ਦਿੱਕਤ ਥੋੜੀ ਜਿਹੀ ਸਾਹਮਣੇ ਆ, ਬਾਕੀ ਸੈੱਟ ਕੰਮ।